ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਉਹ ਕੈਂਡੀਡੇਟਸ ਜਿਹੜੇ ਵਿਜ਼ਟਰ ਵੀਜ਼ਾ ਬਾਰੇ information ਲੈਣਾ ਚਾਹੁੰਦੇ ਨੇ, ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਜ਼ਰੂਰੀ ਜਾਣਕਾਰੀ ਆ। ਉਹ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਪੇਰੈਂਟਸ ਨੂੰ, ਆਪਦੇ ਬੱਚਿਆਂ ਨੂੰ। ਇਸ ਵੀਡੀਓ ਨੂੰ ਗੌਰ ਨਾਲ ਸੁਣਨਾ। ਅੱਗੇ ਵੀ ਮੈਂ ਕਈ ਵਾਰ ਇਸ ਵਿਸ਼ੇ ਦੇ ਉੱਤੇ ਵੀਡੀਓ ਬਣਾਈ ਆ, ਪਰ ਅਸੀਂ ਗੌਰ ਨਹੀਂ ਕਰਦੇ, ਛੱਡ ਜਾਂਦੇ ਆ ਗੱਲ ਨੂੰ ਸੁਣ ਕੇ ਉੱਥੇ ਹੀ। ਫਿਰ ਉਹ ਛੋਟੀ ਜਿਹੀ ਅਣਗਹਿਲੀ ਨਾ ਸਾਡੇ ਲਈ ਕਾਫੀ ਖਤਰਨਾਕ ਸਾਬਤ ਹੁੰਦੀ ਆ। ਦੋਸਤੋ, ਜਦੋਂ ਅਸੀਂ ਵਿਜ਼ਟਰ ਵੀਜ਼ਾ ਲਵਾ ਲੈਂਦੇ ਆ ਨਾ, ਤੁਹਾਡੇ ਹੁਣ ਪੇਰੈਂਟਸ ਆ ਜਾਂ ਗ੍ਰੈਂਡ ਪੇਰੈਂਟਸ ਆ, ਜਦੋਂ ਉਹ ਟਰੈਵਲ ਕਰਕੇ ਤੁਹਾਡੇ ਕੋਲੇ canada ਪਹੁੰਚਦੇ ਆ ਨਾ, ਅਸੀਂ ਸੌ ਡੇਢ ਸੌ ਡਾਲਰ ਬਚਾਉਣ ਖਾਤਰ ਉਹਨਾਂ ਦੀ ਹੈਲਥ ਇੰਸ਼ੋਰੈਂਸ, ਉਹਨਾਂ ਦੀ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਨਹੀਂ। ਮਾੜਾ ਜਿਹਾ ਵੀ ਉੱਨੀ ਇੱਕੀ ਹੋ ਜਾਂਦੀ ਹੈ ਨਾ ਜਦੋਂ, ਰੱਬ ਨਾ ਕਰੇ, ਖੁਦਾ ਨਾ ਖਾਸਤਾ, ਤੁਹਾਡੇ ਪੇਰੈਂਟਸ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ ਸਾਰੇ ਚੜ੍ਹਦੀ ਕਲਾ 'ਚ ਰਹੀਏ, ਪਰ ਇਨਸਾਨ ਆ, ਸਾਡੇ ਨਾਲ ਕਿਸੇ ਟਾਈਮ ਵੀ ਕੋਈ ਵੀ ਹਾਦਸਾ ਵਾਪਰ ਸਕਦਾ। ਫਿਰ ਇੱਕ ਵਾਰੀ ਇੱਥੇ ਹਸਪੀਟਲ ਜਾਣਾ ਪੈ ਜੇ ਨਾ, ਤਾਂ ਉਹ ਸਾਨੂੰ ਦੋ ਤਿੰਨ ਹਜ਼ਾਰ ਡਾਲਰ 'ਚ ਪੈ ਜਾਂਦਾ। ਜਾਣੀ ਜੇ ਸਿਰਫ ਆਪਾਂ ਨੂੰ ਜਾਣਾ ਹੀ ਪੈ ਗਏ, ਜੇ ਆਪਾਂ ਨੂੰ ਹਸਪੀਟਲ ਇੱਕ ਵਾਰੀ ਐਂਬੂਲੈਂਸ ਕਾਲ ਕਰਕੇ ਸਾਨੂੰ ਜਾਣਾ ਪੈ ਜੇ, ਸਿਰਫ ਗਏ ਆ, ਉੱਥੇ ਜਾ ਕੇ ਮਾੜਾ ਜਿਹਾ ਚੈੱਕਅਪ ਹੋਇਆ ਤੇ ਵਾਪਸ ਆ ਗਏ ਆ, ਤਿੰਨ ਹਜ਼ਾਰ ਡਾਲਰ ਯਾਨੀ ਕਿ ਇੰਡੀਆ ਦਾ ਦੋ ਲੱਖ, ਪੌਣੇ ਦੋ ਲੱਖ ਰੁਪਈਆ ਬਣ ਜਾਂਦਾ। ਤੇ ਜੇ ਕਿਤੇ ਕੋਈ ਉੱਨੀ ਇੱਕੀ ਹੋ ਜੇ ਤੇ ਜ਼ਿਆਦਾ ਗੱਲ ਵੱਧ ਜਾਵੇ। ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿ ਮੇਰੇ ਖਾਸ ਸੀ ਮਿੱਤਰ ਪਿਆਰੇ, ਉਹਨਾਂ ਦੀ ਫੈਮਿਲੀ ਦੇ ਵਿੱਚੋਂ ਇੱਕ ਬਜ਼ੁਰਗ ਇੱਥੇ ਆਇਆ ਸੀ। ਸੌ ਡੇਢ ਸੌ ਡਾਲਰ, ਪੜ੍ਹੇ ਲਿਖੇ ਲੋਕ ਆ, ਪਤਾ ਨਹੀਂ ਕਿਉਂ ਐ ਕਰ ਜਾਂਦੇ ਆ। ਸੌ ਡੇਢ ਸੌ ਡਾਲਰ ਕੁਛ ਵੀ ਨਹੀਂ ਹੁੰਦਾ, ਜਿੱਥੇ ਅਸੀਂ ਇੰਨੇ ਪੈਸੇ ਟਿਕਟਾਂ ਤੇ ਖਰਚ ਕੇ ਆਉਂਦੇ ਆ, ਘੁੰਮਦੇ ਆ, ਫਿਰਦੇ ਆ, ਸ਼ਾਪਿੰਗਾਂ ਕਰਦੇ ਆ। ਡੇਢ ਸੌ ਡਾਲਰ ਸਿਰਫ, ਤੇ ਦਸ ਦਿਨ ਉਹਨਾਂ ਨੂੰ ਹਸਪੀਟਲ ਰਹਿਣਾ ਪੈ ਗਿਆ, ਸੱਤਰ ਤੋਂ ਪਝੱਤਰ ਹਜ਼ਾਰ ਡਾਲਰ ਦਾ ਬਿੱਲ ਬਣਿਆ ਦੋਸਤੋ। ਹੁਣ ਕਿਸ਼ਤਾਂ ਬੰਨੀਆਂ ਨੇ, ਹੁਣ ਉਹ ਅਗਲੇ ਤਿੰਨ ਸਾਲਾਂ ਦੇ ਵਿੱਚ ਉਹਨੂੰ ਪੇ ਕਰਨਗੇ। ਆਪਾਂ ਅਜਿਹੀਆਂ ਅਣਗਹਿਲੀਆਂ ਨਾ ਵਰਤ ਕੇ ਜਦੋਂ ਟਰੈਵਲ ਕਰਨਾ ਹੁੰਦਾ, ਟਰੈਵਲ ਕਰਨ ਤੋਂ ਪਹਿਲਾਂ ਆਪਾਂ ਇੰਸ਼ੋਰੈਂਸ ਕਰਾਉਣੀ ਆ, ਤੇ ਇੰਸ਼ੋਰੈਂਸ ਕਰਾਉਣੀ ਵੀ ਕੈਨੇਡੀਅਨ ਕੰਪਨੀ ਤੋਂ ਆ, ਇੰਡੀਅਨ ਕੰਪਨੀ ਤੋਂ ਇੰਸ਼ੋਰੈਂਸ ਨਹੀਂ ਕਰਾਉਣੀ। ਇਹ ਮੇਰਾ ਪਰਸਨਲ ਐਕਸਪੀਰੀਅੰਸ ਆ ਤਾਂ ਦੱਸ ਰਿਹਾ ਉਹਦੇ ਪਿੱਛੇ ਕਾਰਨ ਕੀ ਆ। ਇੱਕ ਤਾਂ ਰਾਈਟ ਅਵੇ ਹੀ ਕਲੇਮ ਹੋ ਜਾਣੀ ਹੈ ਜਦੋਂ ਤੁਹਾਡੀ ਕੈਨੇਡੀਅਨ ਕੰਪਨੀ ਤੋਂ ਇੰਸ਼ੋਰੈਂਸ ਹੋਊਗੀ। ਤੁਸੀਂ ਉੱਥੇ ਜਾਣਾ, ਇੰਸ਼ੋਰੈਂਸ ਦਾ ਆਪਦਾ ਦੇਣਾ ਇੰਸ਼ੋਰੈਂਸ, ਤੇ ਰਾਈਟ ਅਵੇ ਹਸਪੀਟਲ ਨੇ ਉੱਥੋਂ ਕਲੇਮ ਕਰ ਲੈਣਾ। ਜੇ ਤੁਸੀਂ ਇੰਡੀਅਨ ਕਿਸੇ ਕੰਪਨੀ ਤੋਂ ਇੰਸ਼ੋਰੈਂਸ ਕਰਾਉਂਦੇ ਹੋ, ਪਹਿਲਾਂ ਤੁਸੀਂ ਇੱਥੇ ਆਪ ਪੇ ਕਰੋਗੇ, ਫਿਰ ਤੁਸੀਂ ਉਹਨੂੰ ਇੰਡੀਆ ਜਾ ਕੇ ਕਲੇਮ ਕਰਨ ਦੀ ਕੋਸ਼ਿਸ਼ ਕਰੋਗੇ। ਹੁਣ canada ਤੇ ਇੰਡੀਆ ਦੇ ਵਿੱਚ ਤੁਹਾਡੇ ਤੋਂ ਸੌ ਪ੍ਰੂਫ ਮੰਗਣਗੇ, ਕਲੇਮ ਹੀ ਨਹੀਂ ਹੋਣਾ। ਸਾਡੇ ਇਹ ਵਾਪਰ ਚੁੱਕੀ ਹੈ, ਤਾਂ ਕਰਕੇ ਤੁਹਾਨੂੰ ਦੱਸ ਰਿਹਾ। ਕੈਨੇਡੀਅਨ ਕੰਪਨੀ ਤੋਂ ਇੰਸ਼ੋਰੈਂਸ ਕਰਾਉਣੀ ਆ, ਇੰਸ਼ੋਰੈਂਸ ਕਰਾਉਣ ਤੋਂ ਬਿਨਾਂ ਆਪਦੇ ਮਾਪਿਆਂ ਨੂੰ ਜਹਾਜ਼ 'ਚ ਨਹੀਂ ਬਿਠਾਉਣਾ। ਇਕੱਲੇ ਮਾਂ ਪਿਓ ਦੀ ਗੱਲ ਨਹੀਂ, ਤੁਸੀਂ ਵੀ ਜੇ ਯੰਗ ਹੋ ਫਿਰ ਵੀ ਤੁਸੀਂ ਵਿਜ਼ਟਰ ਵੀਜ਼ਾ ਤੇ ਆ ਰਹੇ ਹੋ ਤਾਂ ਆਪਦੀ ਹੈਲਥ ਇੰਸ਼ੋਰੈਂਸ, ਮੈਡੀਕਲ ਇੰਸ਼ੋਰੈਂਸ ਕਰਾ ਕੇ ਹੀ ਉੱਥੋਂ ਤੁਰਨਾ ਵਾ। ਸੋ ਇੰਨਾ ਕਹਿੰਦਾ ਦੋਸਤੋ, ਖਿਮਾ ਦਾ ਜਾਚਕ ਹਾਂ ਜੀ। ਜੇ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ information ਲੈਣੀ ਚਾਹੁੰਦੇ ਹੋ canada ਦੇ ਵਿੱਚ, ਤਾਂ ਜੀਡੀ immigration ਨੂੰ ਕੰਟੈਕਟ ਕਰ ਲਓ। ਮਗਰ ਤੁਸੀਂ ਉੱਥੇ ਇੰਡੀਆ ਭੁਪਿੰਦਰ ਸਿੰਘ ਗਿੱਲ ਨਾਲ ਅਪਾਇੰਟਮੈਂਟ ਬੁੱਕ ਕਰ ਲਓ ਤੇ ਉਹਨੂੰ ਨਜ਼ਦੀਕੀ ਬ੍ਰਾਂਚ ਦੇ ਵਿੱਚ ਜਾ ਕੇ ਮਿਲ ਲਓ, ਤੁਹਾਡੇ ਸਾਰੇ ਮਸਲਿਆਂ ਦਾ ਉਹ ਹੱਲ ਕਰ ਦਊ। ਧੰਨਵਾਦ।